ਲਾਉਂਦੇ ਭਈਏ ਨੇ, ਬੰਦੇ ਨੇ ਮਸ਼ੀਨ ਲੈਤੀ ਐ। ਇਹਨੂੰ ਕੀ ਹੋ ਗਿਆ? ਕੱਲ੍ਹ ਤਾਂ ਚੰਗੀ ਭਲੀ ਲਾਉਂਦਾ ਸੀ ਟਰਾਲੀ। ਲੋ ਜੀ, ਦੁਬਾਰਾ ਗੇਟ ਖੁੱਲਿਆ ਹੁਣ। ਚੱਕ ਬਈ। ਤੇ ਹਾਂਜੀ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਕਰਦੇ ਆ ਵਲੌਗ ਦੀ ਸ਼ੁਰੂਆਤ। ਲਿਆ ਕੇ ਧੋ ਕੇ ਲਿਆਉਣੇ ਭਾਂਡੇ। ਹੁਣੇ ਨਹੀਂ ਵਲੌਗ the and ਕਰਿਆ ਇੱਕ ਦਾ, ਹੁਣ ਧੋ ਕੇ ਲਿਆਉਣੇ। ਇੱਕ 'ਚ ਥੋੜ੍ਹੀ ਖਿਚੜੀ ਪਈ ਆ, ਕੁੱਤੇ ਨੂੰ ਪਾ ਦਾਂਗੇ ਉੱਥੇ। ਇੱਥੇ ਫਿਰਦੇ ਨੇ ਨਾ। ਤੇ ਪੰਜ ਲਾਈਨਾਂ ਆਪਣੇ ਮੂਹਰੇ ਰਹਿ ਗਈਆਂ। ਬਾਕੀ ਚੌਥੀ ਪੰਜਵੀਂ ਟਰਾਲੀ ਯਾਰ ਪੈਂਚਰ ਵੀ ਹੋਈ ਖੜੀ ਆ, ਰਾਤ ਨੂੰ ਉਹ ਡਿੱਕਾ ਹੀ ਲਾਵੇ। ਰਾਤ 'ਚ ਤਾਂ ਨਹੀਂ ਵਾਰੀ ਆਉਂਦੀ, ਸਵੇਰ ਤੱਕ ਆਊ 5 ਵਜੇ, 5-6 ਵਜੇ ਤੱਕ, ਜਾਂ 7 ਵੀ ਵੱਜ ਸਕਦੇ ਨੇ। ਪਰ ਡਿੱਕਾ ਜ਼ਰੂਰ ਲਾਊ, ਟਰਾਲੀਆਂ ਬੈਕ ਕਰਨੀਆਂ ਪੈਣਗੀਆਂ। ਮੂਹਰੇ ਪੈਂਚਰ ਆ, ਬੰਦਾ ਇੱਥੇ ਹੈ ਨਹੀਂ, ਉਹ ਮੌਜੂਦ ਹੈ ਨਹੀਂ। ਪਰਚੀ ਵੀ ਫੜਨੀ ਆ ਜੇ, ਆਪਣੀ ਪਰਚੀ ਇੱਥੇ ਹੀ ਪਈ ਆ। ਹਾਂ ਯਾਰ, ਟਰਾਲੀ 24, 26, 27 ਫੁੱਟ ਹੀ ਹੋਊ। 1860 ਦੇ ਮਗਰ 36, PB 36 ਵਾਲੇ। ਕਹਿ ਕੇ ਤਾਂ ਦੇਖਾਂਗੇ ਵੀ ਟਰਾਲੀ ਲਾਸਟ ਆ ਭਾਈ ਸਾਡੀ, ਖਾਲੀ ਕਰਾਓ ਇਹਨੂੰ। ਨਹੀਂ ਤਾਂ ਉਹੀ 20 ਕੁਆਂਟਲ ਦੁਬਾਰਾ ਮੁੜ ਨਾ ਜਾਣ, ਕਿਤੇ ਪੰਗਾ ਪੈ ਜੂ। ਗੁੜ ਨੂੰ ਤਾਂ ਆਪਾਂ ਪਹਿਲੇ ਹੀ ਕਢਾ ਕੇ ਰੱਖ ਲਈ ਉੱਥੇ। ਬਾਕੀ ਪੈਨੇ ਆ ਹੁਣ ਜਾ ਕੇ ਟਰਾਲੀ 'ਚ। ਫੋਨ ਚਾਰਜ ਕਰ ਲਿਆਂਦਾ। ਇਹ ਬੰਦੇ ਪਤਾ ਨਹੀਂ ਕਿੱਧਰ ਗਏ ਯਾਰ, ਉੱਥੇ ਵੀ ਹੈ ਨਹੀਂ। ਤੇ ਕੱਲ੍ਹ ਆਰਾਮ ਘਰ ਤਾਂ ਫੁੱਲ ਭਰਿਆ ਪਿਆ ਸੀ। ਇਹ ਬਸ। ਲੋ ਵੀ ਸੌਣ ਦਾ ਟਾਈਮ, ਫੋਨ ਤਾਂ ਆਪਾਂ ਉੱਥੇ ਚਾਰਜ ਕਰ ਲਿਆਂਦਾ, ਇੱਥੇ ਧਰ ਦੇਣਾ। ਸਵੇਰੇ ਚੱਕ ਲਾਂਗੇ ਇਕੱਠੇ। ਛੁੱਟੀ ਬਿਸਤਰਾ। ਪਈਏ ਇੱਥੇ। ਘੜੀ ਵੀ ਲਾਹੁਣੀ ਪੈਂਦੀ ਹੈ। ਇਹਦਾ ਹੱਥ ਨੂੰ ਹੋਰ ਹੀ ਦੇ ਇਹਦਾ। ਬਾਕੀ ਦੇਖਦੇ ਸਵੇਰੇ ਉੱਠ ਕੇ ਕੀ ਬਣਦਾ। ਮਨਜ਼ੂਰ ਹੁੰਦੀ ਆ ਟਰਾਲੀ ਚੱਲਣੀ। ਸਲੀਪਿੰਗ ਬੈਗ ਤੁਸੀਂ ਦੋ ਤਰੀਕੇ ਨਾਲ ਵਰਤ ਸਕਦੇ ਹੋ। ਹੁਣ ਕੰਬਲ ਟਾਈਪ ਲੈ ਲਿਆ ਮੈਂ, ਜਿਵੇਂ ਕੰਬਲ ਲੈ ਦਿੰਦੇ ਨੇ। ਇੱਕ ਤੁਸੀਂ ਇਹਦੇ ਵਿੱਚ ਵੀ ਪੈਕ ਹੋ ਕੇ ਪੈ ਸਕਦੇ ਹੋ, ਕੰਬਲ ਟਾਈਪ ਵੀ ਲੈ ਸਕਦੇ ਹੋ, ਵਿੱਚ ਵੀ ਪੈ ਸਕਦੇ ਹੋ।
ਆਹ ਠੀਕ ਆ। ਜੇ ਤੁਸੀਂ ਗੱਦੇ ਗੁੱਦੇ ਤੇ ਪਿਓ ਫਿਰ ਐਵੇਂ ਲਾ ਲਓ, ਜੇ ਗੱਦੇ ਤੇ ਨਹੀਂ ਪਏ ਤੁਸੀਂ ਧਰਤੀ ਤੇ ਪਿਓ, ਫਿਰ ਜਿਵੇਂ ਤੁਸੀਂ ਵਿੱਚ ਵੜ ਕੇ ਪਏ ਜਿੱਪ ਲਾ ਲਓ ਉੱਪਰੋਂ। ਮੈਂ ਜਿੱਪ ਵਾਲਾ ਪਾਸਾ ਥੱਲੇ ਕਰਤਾ। ਬਾਕੀ ਲਾਈਟ ਬੰਦ ਕਰਦੇ, ਸਵੇਰੇ ਮਿਲਦੇ ਆ ਤੁਹਾਨੂੰ। ਤੇ ਬਾਹਰ ਠੰਡੀ ਹਵਾ ਚੱਲ ਪਈ ਯਾਰ, ਮੀਂਹ ਆਉਣ ਦੇ ਫਿਰ ਆਸਰੇ ਹੈਗੇ ਨੇ ਵੀ ਮੀਂਹ ਆ ਸਕਦਾ। ਹਵਾ ਚੱਲ ਪਈ, ਪਰ ਆਪਾਂ ਨੂੰ ਕੋਈ ਤਕਲੀਫ ਨਹੀਂ ਆ, ਵਾਟਰ ਪ੍ਰੂਫ ਹੀ ਆ। ਆਪਾਂ ਟਰੈਕਟਰ 'ਚ ਪਏ ਆ, ਥੱਲੋਂ ਹਲਕੀ ਹਲਕੀ ਹਵਾ ਆਉਂਦੀ ਠੰਡੀ, ਨਹੀਂ ਤਾਂ ਓਕੇ ਰਿਪੋਰਟ ਆ। ਕੱਲ੍ਹ ਤਾਂ ਟਰੈਕਟਰ ਦੀ ਇੰਨੀ ਹੀਟ ਸੀ, ਟਰੈਕਟਰ ਗਰਮ ਸੀਗਾ, ਪੂਰਾ ਗਰਮ ਹੋ ਗਿਆ ਅੰਦਰੋਂ ਇਹ। ਹੁਣ ਆਪਣੇ ਇਹਦੇ ਨਾਲ ਗਰਮ ਹੋ ਜਾਣਾ। ਚਲੋ ਬਾਕੀ ਕਰਦੇ ਆ ਸਵੇਰੇ ਕੰਟੀਨਿਊ ਕਰਾਂਗੇ। ਬਸ ਹੁਣ ਭਾਂਡੇ ਤਾਂ ਧੋ ਲਿਆਂਦੇ, ਇਹਨਾਂ ਨੂੰ ਸਾਂਭਦੇ, ਜੇ ਸਵੇਰੇ ਲੋੜ ਪਈ ਚਾਹ ਬਣਾਵਾਂਗੇ, ਨਹੀਂ ਤਾਂ ਸਿੱਧੀ ਪਿੰਡ ਜਾ ਕੇ ਪੀਵਾਂਗੇ। ਤੇ ਥੋੜ੍ਹੇ ਓਟਸ ਥੱਲੇ ਹੋ ਜਾਣ, ਫਿਰ ਖਾਂਦੇ ਹਾਂ ਰੋਟੀ। ਇੱਥੇ ਪਿਆ ਸੀ ਕੱਲ੍ਹ ਗੁਰਿੰਦਰ, ਅੱਜ ਤੁਹਾਨੂੰ ਉੱਧਰ ਅੱਛੀ ਜਗ੍ਹਾ ਮਿਲ ਗਈ। ਮੈਂ ਕਿਹਾ ਪਹਿਲਾਂ ਹੀ ਜਾ ਕੇ ਦੱਬ ਲਾ ਭਾਈ, ਫੇਰ ਜਗ੍ਹਾ ਨਹੀਂ ਮਿਲਣੀ। ਹੁਣ ਪਲੱਗ ਕੋਲ ਹੀ ਜਗ੍ਹਾ ਮਿਲ ਗਈ। ਆਹ ਨਵਾਂ ਹੀ ਪੰਗਾ ਪੈ ਗਿਆ। ਟਰਾਲੀ ਆਪਣੀ 250 ਕੁਆਂਟਲ ਟਰੈਕਟਰ ਟਰਾਲੀ ਸਮੇਤ ਇਹਨਾਂ ਲਿਖ ਕੇ ਲਾਤਾ ਇਹਤੇ ਪਰਚੀ ਤੇ 125 ਕੁਆਂਟਲ, 225 ਕੁਆਂਟਲ ਟਰੈਕਟਰ ਟਰਾਲੀ ਦੇ ਸਮੇਤ ਹੋਣਾ ਚਾਹੀਦਾ। ਬਾਕੀ ਦੇਖਦੇ ਹੁਣ ਜੇ ਪੰਗਾ ਨਾ ਪੈ ਜਾਏ, ਟਰਾਲੀ ਖਾਲੀ ਹੋ ਜਾਏ ਚੰਗੀ ਗੱਲ ਆ, ਹੋਰ ਕਿਤੇ ਕਹਿ ਦੇਣ। ਲੋ ਯਾਰ, ਆਸਣ ਆਪਣਾ ਤੁਹਾਨੂੰ ਪਤਾ ਹੀ ਇੱਥੇ ਲਾਇਆ ਹੋਇਆ ਟਰੈਕਟਰ ਤੇ। ਤੇ 1400 ਆਪਣੇ ਫੋਲੋਵਰ ਪੂਰੇ ਹੋ ਗਏ। ਤੁਸੀਂ ਵੀ ਜਾ ਕੇ ਯਾਰ ਕਰੋ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ, ਜਿਹੜੇ ਵੀਡੀਓ ਦੇਖ ਰਹੇ ਸਬਸਕ੍ਰਾਈਬ ਕਰਕੇ ਜਾਇਓ ਬਾਈ ਬਣ ਕੇ। ਲੋ ਜੀ, ਸਵੇਰੇ 6 ਵਜੇ ਆਈ ਆ ਵਾਰੀ, ਲਾਈਨ ਤੁਰੀ ਆ 6 ਵਜੇ। ਹੁਣ ਗੇਟ ਲੱਗ ਗਿਆ ਪਰ ਮੂਹਰੇ, ਹੁਣ 2 ਘੰਟੇ ਕਿਤੇ ਨਹੀਂ ਗਿਆ, 8 ਵਜੇ ਖੁੱਲੂ ਗੇਟ। ਉਦੋਂ ਬਾਅਦ ਆਪਣਾ ਨੰਬਰ ਆਊ। ਆਪਣੇ ਮੂਹਰੇ ਕਿੰਨੇ ਟਰਾਲੀਆਂ ਸੀ? 9 ਟਰਾਲੀਆਂ। ਲੋ ਵੀ ਸਵੇਰ ਦੇ ਵੱਜ ਗਏ ਨੇ 7:30 ਹੋ ਗਏ ਹੁਣ, 6:30। ਕਿੱਧਰ ਗਿਆ ਫੋਨ? 6:30 ਹੋ ਗਏ। 6 ਵਜੇ ਆਪਣੀ ਲਾਈਨ ਚੱਲੀ ਸੀ, ਮੈਂ ਇੰਨੇ ਕੁ ਚੱਲ ਕੇ ਖੜ ਗਈ। ਹੁਣ 1.5 ਘੰਟਾ ਮੈਂ ਕਹਿੰਦਾ ਉਮੀਦ ਹੈ ਨਹੀਂ ਗੇਟ ਖੁੱਲੂਗਾ। ਗੇਟ ਲੱਗ ਗਿਆ ਮੂਹਰੇ, ਟਰਾਲੀਆਂ ਮੂਹਰੇ ਪੂਰੀਆਂ ਹੋ ਗਈਆਂ ਨਾ, ਗੇਟ ਲੱਗ ਗਿਆ। ਹੁਣ ਚੱਲਣ ਦੀ ਆਸ ਹੈ ਨਹੀਂ। ਹੁਣ 7:30 ਵਜੇ ਤੱਕ 1 ਘੰਟਾ ਦਾ ਮੰਨ ਕੇ ਹੀ ਚੱਲੋ ਬਈ ਖੜੂਗੀ ਖੜੂਗੀ ਲਾਈਨ ਹੁਣ। ਉਦੋਂ ਬਾਅਦ ਦੇਖਦੇ ਹਾਂ।
ਮੈਂ ਟਰੈਕਟਰ ਦੇ ਅੰਦਰ ਪਿਆ ਸੀ, ਉਹਨੂੰ 36 20 ਵਾਲਾ ਜਿਹੜਾ ਆਪਣੇ ਮਗਰ ਖੜੇ 56 20 ਵਾਲੇ, ਇਹਨਾਂ ਨੂੰ ਐ ਹੋ ਗਿਆ ਵੀ ਬੰਦਾ ਹੈ ਹੀ ਨਹੀਂ ਇੱਥੇ। ਉਹ ਗਰਾਜ ਖੜ ਕੇ ਉਹਨਾਂ ਨੂੰ ਕਿਹਾ, ਕਹਿੰਦਾ ਬਾਈ ਟਰੈਲ ਲੈ ਅੰਦਰ ਪਈ। ਉਹ ਉੱਥੋਂ ਡਿੱਗਿਆ, ਸਿੱਧਾ ਹੋਇਆ ਆ ਗਿਆ ਉਰੇ। ਉਹ ਮੇਰਾ ਪੈਰ ਧਰਿਆ ਗਿਆ ਜਮਾਂ ਮੂਹਰੇ ਇੱਥੇ ਆ ਕੇ, ਆਹ ਜਗ੍ਹਾ ਤੇ, ਇੱਥੋਂ ਸਿੱਧਾ ਇੱਥੇ ਡਿੱਗਿਆ। ਕਿਉਂਕਿ ਡਰਾਈਵਰ ਡਰੂਵਰ ਪਈ ਹੈ, ਇਹਨਾਂ ਨੂੰ ਪਹਿਲਾਂ ਅੰਦਰ ਧਰਦੇ ਆ ਜਿਹੜਾ ਡਰਾਈਵਰ ਡਰੂਵਰਾਂ ਨੂੰ। ਉੱਧਰੋਂ ਹੀ ਲਾਈਨ ਰਹਿੰਦੀ ਆ, ਉੱਧਰੋਂ 10 4 5 ਟਰਾਲੀਆਂ ਰਹਿੰਦੀਆਂ ਨੇ, ਗੇਟ ਤੱਕ ਜਾ ਵੜੀਆਂ ਟਰਾਲੀਆਂ। ਲੈ ਜੀ ਤੇਰਾ ਦਾਤਣ ਲਿਆਇਆ ਤੋੜ ਕੇ ਵੀ ਉਹਦੀ ਜਾਮਣ ਦੀ। ਉਹ ਕਰਦੇ ਆ ਪਹਿਲਾਂ ਦਾਤਣ ਹੀ ਕਰਦੇ ਆ। ਆਹ ਖਾਸੀਆਂ ਟਰਾਲੀਆਂ ਮਗਰ ਆ ਟਰੈਕਟਰ। ਬਾਰੀ ਯਾਨੀ ਕਿ ਆਹ ਗੇੜੇ ਆ ਜੂ, ਉਮੀਦ ਹੈਗੀ ਆ। ਨੌ ਟਰਾਲੀਆਂ ਮੂਹਰੇ ਸੀ ਪਹਿਲਾਂ ਹੀ, ਤਿੰਨ ਚਾਰ ਉੱਧਰੋਂ ਵੀ ਨੇ, ਇਕੱਠੀਆਂ ਜਾਣਗੀਆਂ ਹੁਣ ਅੰਦਰ। ਲਓ ਜੀ ਹੁਣ ਤੋਰਦੇ ਆ ਆਪਦੇ ਵਾਲਾ। ਸਿੱਧੂ ਮਗਰਲਾ ਵੀ ਆਪਾਂ ਨੂੰ ਕਹਿ ਕੇ ਗਿਆ ਬੰਦਾ ਮਾੜਾ ਗਾਂਹ ਕਰਦੇ, ਉਹਦੀ ਅੰਦਰ ਟਰਾਲੀ ਖਾਲੀ ਸੀ ਪੰਜਾਬੀ ਵਾਲਾ। ਇਹ ਖੁੱਲ੍ਹਾ ਟਰੈਕਟਰ, ਇਹ ਤਾਂ 82 ਘੰਟੇ ਚੱਲਿਆ ਕੱਲ੍ਹ। ਆਪਣਾ ਟਰੈਕਟਰ ਪੂਰਾ ਖੁੱਲ੍ਹਾ, ਆਵਾਜ਼ ਕਰਨ ਲੱਗ ਗਿਆ, ਇਹ ਆਵਾਜ਼ ਨਹੀਂ ਕਰ ਰਿਹਾ। ਕਰਦਾ ਇਹ ਵੀ ਕਰਦਾ ਆਵਾਜ਼। ਲੋ ਜੀ ਪੈਂਚਰ ਸਮੇਤ ਹੀ ਜਾ ਰਹੀ ਆ ਉਹ। ਆਪਾਂ ਸਟਾਰਟ ਕਰੀਏ। ਆਹ ਹੋਇਆ ਟਾਇਰ ਦੇਖੋ ਕਿੰਨਾ ਵੱਟ ਖਾਈ ਖੜਾ। ਅੱਗੇ ਪਲੇਨ ਖੜੇ ਹੁੰਦੇ ਨੇ, ਦੋ ਹੀ ਟਾਇਰ ਵੱਟ ਖਾਈ ਖੜੇ ਨੇ। ਦੂਜੀ ਵਾਰੀ ਗੇਟ ਬੰਦ ਹੋ ਗਿਆ, ਹੁਣ ਦੇਖੋ ਕਿੰਨਾ ਟਾਈਮ ਲਾਊਗਾ। ਆਹ ਇਹਦਾ ਵੀ ਵੱਟ ਪਿਆ ਪਿਆ ਪੂਰਾ। ਲੋ ਜੀ ਦੁਬਾਰਾ ਗੇਟ ਖੁੱਲਿਆ, ਹੁਣ ਕਰਦੇ ਆਂ ਗਾਹਾਂ ਇਹਨੂੰ ਵੀ। ਇਹਦਾ ਚਿੱਕੜ ਬਹੁਤ ਹੋਇਆ ਪਿਆ ਰੇ। ਹਜੇ ਵੀ 1, 2, 3, 4, 5 ਟਰਾਲੀਆਂ ਮੂਹਰੇ ਹਜੇ ਵੀ ਨੇ। ਅੱਜ ਆਹ ਲਾਈਨ ਬਹੁਤ ਹੌਲੀ ਚੱਲੀ ਆ ਬਈ। ਕਿੰਨੇ ਵੱਜ ਗਏ? 8:30 ਤੋਂ ਉੱਤੇ ਹੋ ਗਿਆ ਟਾਈਮ।
36 ਹੋ ਗਏ। 6 ਵਜੇ ਦੀ ਲਾਈਨ ਸਾਡੀ ਤੁਰਨ ਲੱਗੀ ਹੋਈ ਆ। ਹੁਣ ਦੇਖੋ ਕਿੰਨੇ ਵਜੇ, 12 ਵਜੇ ਤੱਕ ਖਾਲੀ ਹੋਊ ਟਰਾਲੀ। ਲੋ ਜੀ, ਆਹ ਯਾਰ ਖਾਲੀ ਪਏ ਨੇ, 1 2 3 4, 4 ਲਾਈਨਾਂ ਹਜੇ ਵੀ ਖਾਲੀ ਪਈਆਂ। ਬਸ ਗੇਟ ਤੱਕ ਨੰਬਰ ਮਗਰ ਹੀ ਆ, ਟਰਾਲੀ ਮੂਹਰੇ ਆਪਣਾ। ਉਹ ਟਰਾਲੀ ਦੇਖੋ ਗੱਡੀ ਜੋੜੀ 26 27 ਫੁੱਟੀ ਹੋਊ। ਲੋ ਜੀ, ਹੁਣ ਜਾਣ ਲੱਗੀ ਹੈ ਲਾਈਨ ਦੁਬਾਰਾ। ਪੰਜਾਬੀ ਵਾਲਾ ਬਾਈ ਵੀ ਆ ਗਿਆ। ਆਹ ਕੜ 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 ਆਵਾਜ਼ ਆਉਂਦੀ ਆ। ਲੋ ਜੀ, ਕੰਡੇ 'ਚ ਪਹੁੰਚ ਗਏ ਆ, ਪਰਚੀ ਕੱਢ ਲਈ ਜੇ ਚੋਂ। ਟਰੈਕਟਰ ਬੰਦ ਹੀ ਕਰਵਾਤਾ ਜੀ, ਕਹਿੰਦੇ ਬੰਦ ਕਰ ਦੇ ਟਰੈਕਟਰ। ਮੈਂ ਕਿਹਾ ਕੀ ਹੋਇਆ ਜੇ ਚੱਕਰ ਪੈ ਗਿਆ। ਉਹ ਟਰਾਲੀ ਮੂਹਰਲੀ ਦਾ ਵੀ 250 ਕੁਆਂਟਲ ਹੋਇਆ, ਆਪਣਾ ਵੀ 250 ਕੁਆਂਟਲ ਹੋਇਆ। ਸੇਮ ਟਰੈਕਟਰ ਸੀ, ਅਰਜਨ 605 ਉਹਦਾ ਕੋਈ, ਅਰਜਨ 605 ਆਪਣਾ ਸੀ, ਉਹ ਮਿਕਸ ਹੋ ਗਿਆ ਜੀ, ਉਹਨੇ ਫਿਰ ਅੱਡ ਅੱਡ ਕਰੇ ਨੇ। ਪਰਚੀਆਂ ਚੈੱਕ ਕਰੀਆਂ ਨੇ ਵੀ ਇੱਕੋ ਜਿਹੀਆਂ ਤਾਂ ਨਹੀਂ ਹੈਗੀਆਂ ਕਿਤੇ। ਇਹਨੂੰ ਕੀ ਹੋ ਗਿਆ? ਕੱਲ੍ਹ ਤਾਂ ਚੰਗੀ ਭਲੀ ਲਾਉਂਦਾ ਸੀ ਟਰਾਲੀ ਇਹ, ਟੇਢੀ ਜਿਹੀ ਹੋ ਗਈ ਇੱਕ ਪਾਸੇ ਨੂੰ, ਘੋੜੀ ਘਾੜੀ ਟੁੱਟ ਗਈ। ਮੈਂ ਦੇਖਦਾ ਉੱਤਰ ਕੇ ਫਿਰ ਇਹਨੂੰ ਕੀ ਹੋਇਆ। ਇਹਦਾ ਮਗਰਲਾ ਗਾਡਰ ਦਬ ਗਿਆ ਉਹ ਉੱਥੋਂ, ਇੱਕ ਪਾਸੇ ਨੂੰ ਝੁਕ ਗਈ ਜਮਾਂ ਹੀ ਇਹ। ਆਹ ਜਿਹੜੇ ਗਾਡਰ ਜਾਂਦਾ, ਗਾਡਰ ਐ ਹੋ ਗਿਆ, ਲਿਫ ਗਿਆ ਥੱਲੇ ਨੂੰ। ਉਹੀ ਆ ਗਾਡਰ ਲਿਫਿਆ ਇਹਦਾ। ਪੀਟੀਓ ਵਾਲੀ ਟਰਾਲੀ, ਉਹ ਉੱਥੋਂ ਗਾਡਰ ਝੁਕ ਗਿਆ ਇਹਦਾ ਪੂਰਾ। ਉਹ ਗਾਡਰ ਲਿਫ ਗਿਆ ਨਾ, ਚਲਾਉਂਦੇ ਭਈਏ ਨੇ, ਬੰਦੇ ਨੇ ਮਸ਼ੀਨ ਲੈਤੀ ਐ, ਸਰਹੰਦ ਏਰੀਏ ਚੱਲਦੀ ਐ ਹੁਣ। ਸਾਰਾ ਗਾਡਰ ਲਿਫ ਗਿਆ ਮਗਰ ਤੋਂ। ਆਹ ਟਰਾਲੀ ਨਾਲ ਆਪਣਾ ਵਜਨ ਮੈਚ ਹੋ ਗਿਆ ਸੀ, ਤਾਂ ਉਹਨਾਂ ਨੇ ਟਰੈਕਟਰ ਬੰਦ ਕਰਾਤਾ। ਸੇਮ weight ਲਿਖਤਾ ਹੁਣ ਉਹ ਤੇ ਵੀ ਸੇਮ ਵਜਨ ਆ ਭਾਈ। ਲੈ ਵੀ ਮਿੱਤਰਾ, ਗੇਟ ਫੇਰ ਬੰਦ ਹੋ ਗਿਆ। ਆਪਣੀ ਟਰਾਲੀ ਐਂਟਰ ਹੋ ਗਈ। ਸੈੱਟ ਹੋ ਕੇ ਬਹਿ ਜਾ। ਲੋ ਜੀ, ਹੁਣ ਤੱਕ 15,083 ਟਰਾਲੀਆਂ ਆ ਗਈਆਂ ਆਪਣੇ ਆਪਣੇ ਨੰਬਰ ਤੱਕ। ਬਾਕੀ ਦੇਖਦੇ ਹਾਂ ਕਿ ਨਹੀਂ। ਆਹ ਦੇਖੋ ਲਿਖਿਆ ਤੁਹਾਡਾ 225 ਟਰੈਕਟਰ ਟਰਾਲੀ ਸਮੇਤ ਆਪਣਾ ਹੈ 250। ਬਾਕੀ ਦੇਖਦੇ ਵੀ ਕਿੰਨਾ ਮੋੜਦਾ ਦੇਣਾ, ਆਪਾਂ ਤਾਂ ਕਹਿਣਾ ਪਊਗਾ ਉੱਥੇ ਬਈ ਇਹ ਸਾਡਾ ਲਾਸਟ ਆ ਬਾਈ ਗੇੜਾ ਹੈ। ਲੋ ਜੀ, ਆ ਗਈ ਵਾਰੀ।
ਲੋ ਜੀ, ਦੂਜੇ ਡੋਂਗੇ ਤੇ ਆ ਗਈ ਖਾਲੀ ਹੋਣ। ਲੈ ਵੀ ਟਰਾਲੀ ਖਾਲੀ ਹੋ ਗਈ, ਉੱਧਰ ਦੂਜੀ ਟਰਾਲੀ ਵੀ ਆ ਗਈ ਜਿਹੜੀ ਲਿਫਟ ਨਾਲ ਚੱਕਦੇ ਨੇ। ਇੱਕ ਦਾ ਗਾਟਾ ਪਾੜ ਗਿਆ ਸੀ, ਉਹ ਗਾਡਰ ਬਹਿ ਗਿਆ ਸੀ। ਇਹ ਦੂਜੀ ਤਿੰਨ ਨੇ ਇਹਨਾਂ ਦੀਆਂ। 10 ਕੁਇੰਟਲ ਦੀ ਕਾਟ ਲੱਗਦੀ ਆ ਨਾ, ਜੇ ਆਪਾਂ ਨੂੰ ਦੋ ਦੀ ਲੱਗਦੀ ਆ। 6 ਘੰਟਿਆਂ ਬਾਅਦ ਟਰਾਲੀ ਖਾਲੀ ਹੋਈ ਆ। ਰਾਤ ਤਾਂ ਐਂ ਚੱਕੀ ਜਾਂਦੀ ਉਹ ਹੋਈ ਆ। 6 ਘੰਟਿਆਂ ਬਾਅਦ ਟਰਾਲੀ ਖਾਲੀ ਹੋਈ। 6 ਵਜੇ ਦੀ ਲਾਈਨ ਤੁਰੀ ਹੋਈ ਆ, ਹੁਣ ਖਾਲੀ ਹੋਈ ਆ, 12 ਵੱਜ ਗਏ ਪੂਰੇ। ਹੁਣ ਚੱਲੇ ਆ ਬਾਹਰ ਨੂੰ। ਬਚਾ ਕੇ ਚੱਕਦਾ, ਰਾਤ ਦਾ ਪਟਾਕਾ ਪਿਆ ਇਹਦਾ ਪੂਰਾ, ਔਰੋਂ ਘੜੀਸ ਕੇ ਲੈ ਕੇ ਗਿਆ। 190 ਦੇ ਗੇੜ 'ਚ ਹੋਊ ਵਜਨ, ਬਾਕੀ ਹੁਣ ਪਤਾ ਵੀ ਲੱਗ ਜੂ ਕਿੰਨਾ ਹੁੰਦਾ। ਟਰਾਲੀ ਤਾਂ ਸਾਰੀ ਖਾਲੀ ਕਰਾ ਲਈ ਆ, ਨਹੀਂ ਤਾਂ 225 ਦਾ ਸੀਗਾ ਧੜਾ ਦਾ। ਟਰੈਕਟਰ ਟਰਾਲੀ ਸਮੇਤ ਪਹਿਲੀ ਵਾਰੀ ਲਿਖਿਆ ਇਹਨਾਂ ਨੇ, ਅੱਜ ਤੱਕ ਨਹੀਂ ਲਿਖਿਆ ਇਹ ਚੀਜ਼। ਬਾਕੀ ਵਜਨ ਕਰਾ ਕੇ ਦੱਸਦੇ ਆ ਤੁਹਾਨੂੰ। ਇਹ ਕੋਈ 59 ਕੁਇੰਟਲ ਦਾ ਹੋਇਆ ਸਮਾਨ ਸਾਰਾ, ਉਹੀ 190 ਕੁਇੰਟਲ ਗੰਨੇ ਗੰਨੇ ਦੇ ਹੋਏ ਨੇ। ਸਮਾਨ ਬੰਨਿਆ ਪਿਆ, ਫੜ ਉੱਥੇ। ਉਹ ਆ ਗਈ ਟਰਾਲੀ, ਉਹ ਜਿਹੜੀ ਪਾਰਟੀ ਟੇਢੀ ਜਿਹੀ ਹੋਈ ਹੋਈ ਹੈ। ਆ ਜਾ ਕੇ ਬਿਸਤਰਾ ਐਂ ਛੱਟੇਗਾ ਵਿੱਚ।
ਸਾਨੂੰ ਚੰਡੀਗੜ੍ਹ ਦੂਰ ਲੱਗੀ ਪਾਕਿਸਤਾਨ ਤੋਂ ਨੀ, ਤੂੰ ਹਰ ਵਾਰੀ ਕਵੀ ਆਸ਼ ਮਿਲੇਗੀ ਸ਼ਾਮ ਨੂੰ। ਹਾਂਜੀ, ਮਿਲਾਂਗੇ ਮਿਲਾਂਗੇ ਕੇ ਡਾਂਟ ਨਾ।
ਆ ਮਤਲਬ ਟਰਾਲੀ ਖਾਲੀ ਕਰਿਆ, ਆਪਣੇ ਢਾਬੇ ਤੇ ਰੁਕੇ ਆ, ਰੋਟੀ ਰੂਟੀ ਖਾਈ ਆ। ਖੰਨਾ ਨਿਕਲਣ ਸਾਰ ਹੀ ਨੇ ਦੋ ਤਿੰਨ ਢਾਬੇ ਨੇ। ਏਕ ਨੂਰ ਹੋ ਗਿਆ, ਆਪਣਾ ਪੰਜਾਬ, ਆਪਣਾ ਢਾਬਾ, PB 26 ਵਾਲੇ, ਦੋ ਤਿੰਨ ਢਾਬੇ ਨੇ ਇੱਥੇ ਇਕੱਠੇ। ਬਸ 1.5 ਘੰਟੇ 'ਚ ਪਿੰਡ ਪਹੁੰਚ ਜਾਵਾਂਗੇ। ਰੋਟੀ ਭੁੱਖ ਲੱਗੀ ਪਈ, 1 ਵੱਜ ਗਿਆ, 1:15 ਹੋ ਗਿਆ। ਰਾਤ ਵੀ ਨਹੀਂ ਖਾਧੀ, ਰਾਤ ਇੱਕ ਬਰਗਰ ਖਾਧਾ ਜੀ ਬਸ, ਰੋਟੀ ਮੈਂ ਨਹੀਂ ਖਾਧੀ ਰਾਤ। ਰਾਤ ਬਰਗਰ ਨਾਲ ਹੀ ਸਾਰਤਾ। ਚੱਕ ਹੋਈ। ਲੈ ਵੀ ਰੋਟੀ ਪਾਣੀ ਖਾ ਲਿਆ, ਚਾਰਜ ਕਰ ਲਿਆ ਫੋਨ, ਚੱਲੀਏ। ਸਾਨੂੰ ਵੱਡੇ ਵੱਡੇ ਵਾੜ ਵੀ ਸਮਾਨ ਤੇ ਗਏ, ਅਸੀਂ ਲੈਣੀ ਨੀ ਗੇ।
ਤੇ ਹਾਂਜੀ, ਪਿੰਡ ਪਹੁੰਚ ਗਏ ਤੇ ਕਰਦੇ ਹਾਂ ਵੀਡੀਓ the and. ਵਧੀਆ ਲੱਗੀ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰੋ, ਕਿਸੇ ਵੀ ਰੀਜ਼ਨ ਕਰਕੇ ਵਧੀਆ ਲੱਗੀ। ਤੇ ਆਪਣੀ 26 ਤਰੀਕ ਦੀ ਹੈਗੀ ਆ ਹਜ਼ੂਰ ਸਾਹਿਬ ਦੀ ਟ੍ਰੇਨ, ਹਜੇ ਰਿਜ਼ਰਵੇਸ਼ਨ ਚ ਆਹੋ, ਪਰ ਪਤਾ ਨਹੀਂ ਕਲੀਅਰ ਹੋਊਗੀ ਕਿ ਨਹੀਂ ਹੋਊਗੀ। ਬਾਕੀ ਇਹ ਤੋਂ ਬਾਅਦ ਵਲੋਗ ਉਹਨਾਂ ਦੇ ਸ਼ੁਰੂ ਹੋਣਗੇ ਹਜ਼ੂਰ ਸਾਹਿਬ ਦੀ ਸੀਰੀਜ਼ ਦੇ। ਤੇ ਕਰਦੇ ਹਾਂ ਵੀਡੀਓ ਦਾ ਐਂਡ। ਵਧੀਆ ਲੱਗਿਆ ਤਾਂ ਚੈਨਲ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰ ਲਿਓ।